ਮੈਂ ਗੁਰਦਾਸਪੁਰ, ਜਿਹੜੀ ਨਿਊ ਗੁਰਦਾਸਪੁਰ ਹਾਕੀ ਕਲੱਬ ਹੈ, ਮੈਂ ਉਹਦਾ ਜਨਰਲ ਸੈਕਟਰੀ ਹਾਂ ਅਤੇ ਨਾਲ ਦੀ ਨਾਲ ਮੈਂ ਹਾਕੀ ਦਾ ਪਲੇਅਰ ਵੀ ਹਾਂ। ਅਤੇ ਮੈਂ ਟੀਮ ਨੂੰ ਲੈ ਕੇ ਜਿੱਥੇ ਵੀ ਕਿਤੇ ਬਾਹਰ ਜਾਂਦੇ ਹਾਂ ਆਪਾਂ ਖੇਡਣ, ਮੈਂ ਹੀ ਜਾਂਦਾ ਲੈ ਕੇ ਨਾਲ ਇਹਨਾਂ ਦੇ। ਅਤੇ ਅਸੀਂ ਰੀਸੈਂਟਲੀ ਅੱਜ ਹੀ ਉੱਥੋਂ ਆਏ ਹਾਂ, ਚੰਬੇ ਮਿੰਜਰ ਜਿਹੜਾ ਇੰਟਰਨੈਸ਼ਨਲ ਹਾਕੀ ਫੇ ਟੂਰਨਾਮੈਂਟ ਹੁੰਦਾ, ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਆ। ਫਸਟ ਪ੍ਰਾਈਜ਼ ਅਸੀਂ ਲੈ ਕੇ ਆਏ, ਪੱਚੀ ਹਜ਼ਾਰ ਰੁਪਈਆ ਨਗਦ ਮਿਲਿਆ ਅਤੇ ਨਾਲ ਸਾਨੂੰ ਟਰਾਫੀ ਮਿਲੀ ਹੈ, ਨਾਲ ਇੰਡੀਵਿਜੂਅਲ ਪ੍ਰਾਈਜ਼ ਮਿਲੇ ਨੇ ਸਾਰਿਆਂ ਨੂੰ, ਅਤੇ ਅਸੀਂ ਉਹ ਜਿੱਤ ਕੇ ਅਤੇ ਅੱਜ ਇੱਥੇ ਪਹੁੰਚੇ ਹਾਂ। ਮਨ ਦੇ ਵਿੱਚ ਤੇ ਬਹੁਤ ਖੁਸ਼ੀ ਆ ਜੀ, ਟੀਮ ਜਿੱਤ ਕੇ ਆਵੇ ਤਾਂ ਨੈਚੁਰਲੀ ਗੱਲ ਆ, ਹਰ ਇੱਕ ਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਆਪਣੀ ਟੀਮ ਜਿੱਤ ਕੇ ਆਉਂਦੀ ਆ। ਦੂਜੀ ਸਰਕਾਰਾਂ ਨੂੰ ਮੈਂ ਬੇਨਤੀ ਅੱਗੇ ਵੀ ਕਰ ਚੁੱਕਾ ਵਾਂ ਵੀ ਘੱਟੋ ਘੱਟ ਜਿੰਨੇ ਵੀ ਬੱਚੇ, ਜਿਹੜਾ ਵੀ ਕੋਈ ਸਟੇਟ ਖੇਡ ਜਾਂਦਾ, ਨੈਸ਼ਨਲ ਖੇਡ ਜਾਂਦਾ, ਉਹਦਾ ਕਿਤੇ ਨਾ ਕਿਤੇ ਨੌਕਰੀ ਦਾ ਪ੍ਰਬੰਧ, ਕੋਈ ਵੀਹ ਤੀਹ ਹਜ਼ਾਰ, ਚਾਲੀ ਹਜ਼ਾਰ ਦੀ ਕਿਤੇ ਨੌਕਰੀ ਦਾ ਪ੍ਰਬੰਧ ਉਹਨਾਂ ਦਾ ਹੋ ਜੇ, ਤੇ ਮੇਰਾ ਖਿਆਲ ਆ ਵੀ ਸਾਡੀ ਇੰਡੀਆ ਦੀ ਟੀਮ ਜਿਹੜੀ ਅੱਜ ਲੇਲੜੀਆਂ ਕੱਢਦੇ ਆ ਨਾ ਉੱਥੇ ਮੈਡਲ ਲੈਣ ਲਈ, ਉਹ ਉਹ ਨਾ ਕੱਢਣੀਆਂ ਪੈਣ, ਕਿਉਂਕਿ ਤੁਸੀਂ ਦੇਖ ਲਓ ਤੀਹ ਪੈਂਤੀ ਸਾਲ ਬਾਅਦ ਅੱਗੇ ਪਿਛਲੀ ਓਲੰਪਿਕ ਦੇ ਵਿੱਚ ਕਾਂਸੀ ਦਾ ਪਦਕ ਆਇਆ ਸੀ ਅਤੇ ਐਰਕਾਂ ਵੀ ਡਏ ਨੇ ਕੋਸ਼ਿਸ਼ ਕਰਨ, ਅਤੇ ਜੇ ਕਿਤੇ ਸਾਡੀ ਪਨੀਰੀ ਨੂੰ ਰੁਜ਼ਗਾਰ ਮਿਲ ਜੇ ਅਤੇ ਇਹਨਾਂ ਨੂੰ ਲੋੜ ਨਾ ਪਏ ਕਿਸੇ ਦੀ ਮੰਗਣ ਦੀ, ਹਾਕੀ ਆਪ ਲੈ ਸਕਣ, ਬੂਟ ਆਪ ਖਰੀਦ ਸਕਣ, ਅਤੇ ਵਧੀਆ ਸਾਰੇ ਸਟੇ ਹਿੰਦੁਸਤਾਨ ਦੇ ਵਿੱਚ ਹਾਕੀ ਦੀ ਬੱਲੇ ਬੱਲੇ ਹੋਊਗੀ, ਕ੍ਰਿਕਟ ਦਾ ਮੁਕਾਬਲਾ ਕਰੂਗੀ।
ਸਰ, ਮੇਰਾ ਨਾਮ ਮਨਜਿੰਦਰ, ਅ, ਮੈਂ ਵੈਸੇ ਆਰਮੀ 'ਚ ਜੋਬ ਕਰਦਾ ਵਾਂ ਅਤੇ ਗੁਰਦਾਸਪੁਰ ਕਲੱਬ ਵੱਲੋਂ ਹੀ ਮੈਂ ਖੇਡਦਾ ਰਿਹਾ ਪਹਿਲਾਂ ਇੱਥੋਂ, ਅਤੇ ਇਸ ਟਾਈਮ ਮੈਂ ਇੰਡੀਅਨ ਆਰਮੀ ਵੱਲੋਂ ਖੇਡਦਾ। ਮੈਂ ਛੁੱਟੀ ਆਇਆ ਸੀ ਅਤੇ ਆਪਣੀ ਟੀਮ ਲੈ ਕੇ ਆਪਾਂ ਗਏ ਹਾਂ ਉੱਥੇ ਇੰਟਰਨੈਸ਼ਨਲ ਮਿੰਜਰ ਫੇਅਰ ਟੂਰਨਾਮੈਂਟ ਦੇ ਵਿੱਚ ਖੇਡਣ ਵਾਸਤੇ, ਅਤੇ ਆਪਾਂ ਉੱਥੇ ਕਾਫੀ ਟੀਮਾਂ ਨੂੰ ਹਰਾਇਆ ਵਾ, ਤਿੰਨ ਚਾਰ ਟੀਮਾਂ ਨੂੰ ਹਰਾ ਕੇ ਆਪਾਂ ਇਹ ਟਰੋਫੀ ਜਿਹੜੀ ਜਿੱਤ ਕੇ ਲੈ ਕੇ ਆਏ ਹਾਂ। ਫਸਟ ਜਿਹੜਾ ਸਾਡਾ ਮੈਚ ਹੋਇਆ ਸੀ, ਰ ਰਜੇਸ਼ਵਰ ਕਲੱਬ ਨਾਲ ਹੋਇਆ ਸੀ ਅਤੇ ਉਹ ਵੀ ਬਹੁਤ ਫਸਵਾਂ ਮੈਚ ਹੋਇਆ, ਉਹ ਜਿੱਤਿਆ ਸੀ। ਫਿਰ ਉਸ ਤੋਂ ਬਾਅਦ ਸਾਡਾ ਮੈਚ ਇੱਕ ਪਠਾਨਕੋਟ ਦੀ ਟੀਮ ਸੀ, ਉਹਦੇ ਨਾਲ ਮੈਚ ਹੋਇਆ, ਅਤੇ ਫਾਈਨਲ ਜਿਹੜਾ ਅਸੀਂ ਇੱਕ ਸੈਮੀ ਫਾਈਨਲ ਮਿੱਠਾਪੁਰ ਦੀ ਟੀਮ ਨਾਲ ਅਸੀਂ ਖੇਡੇ ਹਾਂ। ਉਹ ਖੇਡ ਕੇ ਬੜਾ ਟਫ ਮੈਚ ਸੀ ਉਹ ਵੀ, ਉਹ ਮੈਚ ਖੇਡ ਕੇ ਅਸੀਂ ਫਾਈਨਲ ਜਿੱਤ ਕੇ ਆਏ ਹਾਂ। ਅਤੇ ਸਭ ਤੋਂ ਟਫ ਟੀਮ ਜਿਹੜੀ ਉਹ ਮਿੱਠਾਪੁਰ ਸੀ ਉੱਥੇ, ਕਿ ਤੁਹਾਨੂੰ ਪਤਾ ਕਿ ਮਿੱਠਾਪੁਰ ਜਿਹੜਾ ਉਹ ਹੈਗਾ ਵਾ ਪਨੀਰੀ ਆ ਹਾਕੀ ਦੀ, ਅਤੇ ਬਹੁਤ ਹੀ ਇੰਟਰਨੈਸ਼ਨਲ ਪਲੇਅਰ ਉਹਨੇ ਪੈਦਾ ਕੀਤੇ ਆ, ਅਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਉਹਨਾਂ ਕੋਲ ਸਿੱਖਦੇ ਆ, ਉਹ ਵੀ ਇੰਟਰਨੈਸ਼ਨਲ ਪਲੇਅਰਾਂ ਕੋਲ ਸਿੱਖਦੇ ਆ, ਅਤੇ ਬਹੁਤ ਟੈਕਨੀਕ ਸੀ ਉਹਨਾਂ ਬੱਚਿਆਂ ਦੇ ਵਿੱਚ, ਅਤੇ ਉਹਨਾਂ ਨੂੰ ਹਰਾਉਣਾ ਬਹੁਤ ਟਫ ਸੀ। ਅਤੇ ਪਰ ਸਾਨੂੰ ਆਪਣੀ ਟੀਮ ਦੇ ਉੱਤੇ ਵੀ ਫੁੱਲ ਕੋਨਫੀਡੈਂਸ ਸੀ ਕਿ ਅਸੀਂ ਇਹ ਟੂਰਨਾਮੈਂਟ ਇਸ ਵਾਰ ਜਿੱਤ ਕੇ ਆਉਣਾ।
ਅੱਜ ਸਵਾਗਤ ਕੀਤਾ ਗਿਆ, ਕਿਸ
ਬਹੁਤ ਵਧੀਆ ਲੱਗਾ ਸਰ। ਇਹ ਇੱਦਾਂ ਚੱਲਦਾ ਰਿਹਾ ਤੇ ਇਹਨਾਂ ਵਿੱਚੋਂ ਹੀ ਕੋਈ ਨਾ ਕੋਈ ਇੰਟਰਨੈਸ਼ਨਲ ਪਲੇਅਰ ਬਣੇਗਾ, ਕੋਈ ਨਾ ਕੋਈ ਓਲੰਪੀਅਨ ਦੇਖਣ ਨੂੰ ਮਿਲੇਗਾ ਤੁਹਾਨੂੰ ਗੁਰਦਾਸਪੁਰ ਵੱਲੋਂ।
ਅੱਜ ਜਿਹੜੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਸਾਡੀ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਜਿਹੜੇ ਸਾਡੇ ਖਿਡਾਰੀ ਖੇਡਣ ਲਈ ਗਏ ਸੀਗੇ, ਉਹ ਵਿਨਰ ਹੋ ਕੇ ਆਏ ਨੇ ਤੇ ਅਸੀਂ ਸਾਰੇ ਅੱਜ ਕਲੱਬ ਮੈਂਬਰ ਇੱਥੇ ਇਹਨਾਂ ਨੂੰ ਇਹਨਾਂ ਨੂੰ ਜੀ ਆਇਆਂ ਕਰਨ ਲਈ ਇੱਥੇ ਇਕੱਠੇ ਹੋਏ ਆ ਤੇ ਇਹਨਾਂ ਦਾ welcome ਕੀਤਾ ਆ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਇਹ ਬੱਚਿਆਂ ਨੇ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ ਹੈ। ਔਰ ਉਹ ਜਿਹੜਾ ਅ, ਮ- ਜਿਹੜਾ ਮਿੰਜਰ ਟੂਰਨਾਮੈਂਟ ਆ, ਜੋ ਕਿ ਚੰਬਾ ਵਿਖੇ ਹੁੰਦਾ ਹੈ, ਉਹ ਬਹੁਤ ਹੀ ਮਤਲਬ ਫੇਮਸ ਆ ਕਿ ਹ- ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਨਾਮਵਰ ਟੀਮਾਂ ਜਾਂ ਅਕੈਡਮੀਆਂ ਨੇ, ਉਹਨਾਂ ਦੇ ਟੀਮਾਂ ਉੱਥੇ ਜਾਂਦੀਆਂ ਨੇ। ਜਿਸ ਤਰ੍ਹਾਂ ਬੱਚਿਆਂ ਨੇ ਪਹਿਲਾਂ ਹੀ ਦੱਸਿਆ ਕਿ ਮਿੱਠਾਪੁਰ ਜਾਂ ਹੋਰ ਜਿਹੜੇ ਵੀ ਟੂਰਨਾਮੈਂਟ ਵਾਲੇ ਜਿਹੜੇ ਅ, ਹਾਕੀ ਕਲੱਬ ਉੱਥੇ ਜਾਂਦੀਆਂ ਨੇ। ਔਰ ਇਹਦੇ ਨਾਲ ਨਾਲ ਅਸੀਂ ਚਲੋ ਸਾਡੀ ਬਹੁਤ ਵੱਡੀ ਅੱਜ ਅਚੀਵਮੈਂਟ ਆ ਕਿ ਅਸੀਂ ਇਹ ਟੂਰਨਾਮੈਂਟ ਜਿੱਤ ਕੇ ਆਏ ਆ। ਦੂਸਰਾ, ਕਲੱਬ ਵੱਲੋਂ ਜੋ ਬੱਚਿਆਂ ਨੂੰ ਹੈਲਪ ਕੀਤੀ ਜਾਂਦੀ ਆ, ਹਰ ਤਰ੍ਹਾਂ ਦੀ ਇਹਨਾਂ ਨੂੰ ਸੁਵਿਧਾ ਦਿੱਤੀ ਜਾਂਦੀ ਆ, ਜੋ ਵੀ ਇਹਨਾਂ ਨੂੰ ਜ਼ਰੂਰਤ ਆ ਉਹ ਪੂਰੀ ਕੀਤੀ ਜਾਂਦੀ ਆ। ਬਹੁਤ ਜਲਦੀ ਅਸੀਂ ਅ, ਇਸ ਵੀਕ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੋਪਰ ਜਿਹੜੀ ਆ ਕਿੱਟ, ਜਿਹ 'ਚ ਹਾਕੀ ਟਰੈਕ ਸੂਟ, ਇਹਨਾਂ ਦੀ ਪ੍ਰੈਕਟਿਸ ਕਿੱਟ, ਸ਼ੂਜ਼ ਵਗੈਰਾ ਤੱਕ ਸਾਰਾ ਕੁਝ ਇਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਮੁਹੱਈਆ ਕਰਨ ਜਾ ਰਹੇ ਹਾਂ। ਔਰ ਇਹਨਾਂ ਪਲੇਅਰਾਂ ਦੀ ਅਸੀਂ ਹਰ ਉਹ ਮਦਦ ਕਰਦੇ ਹਾਂ, ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਕਲੱਬ ਵੱਲੋਂ ਕਿ ਇਹਨਾਂ ਦੀ ਜਿਹੜੀ ਗੇਮ ਆ ਉਸ ਨੂੰ ਵੱਧ ਤੋਂ ਵੱਧ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ। ਤੇ ਬਸ ਇਹਦੇ ਨਾਲ ਹੀ ਮੈਂ ਇਹ ਫਿਰ ਤੋਂ ਇੱਕ ਵਾਰੀ ਇਸ ਟੀਮ ਨੂੰ ਵਧਾਈ ਦਿੰਦਾ ਹਾਂ।